ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ 2021 ਦਾ ਅਲਾਟ ਹੋਇਆ ਹੋਇਆ ਕੰਮ ਆ, 9 ਮਹੀਨੇ ਦੇ ਅੰਦਰ ਅੰਦਰ ਪੂਰਾ ਕਰਨਾ ਸੀ। 3 ਸਾਲ ਹੋ ਗਏ ਲੋਕਾਂ ਨੂੰ ਨਰਕ ਭੋਗਦਿਆਂ ਨੂੰ, 25-30 ਪਿੰਡ ਉਸ ਪੁਲ ਦੇ ਉੱਤੋਂ ਚ ਲੰਘਦੇ ਆ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ 3 ਸਾਲ 'ਚ ਇਸ ਪੁਲ ਸੰਬੰਧੀ ਜਾਂ ਉਹਨਾਂ ਅਧਿਕਾਰੀਆਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਉਹਨਾਂ ਨਾਲ? ਜੇ ਕੀਤੀ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਕਿਉਂ ਨਹੀਂ ਇਹਨਾਂ ਨੇ 3 ਸਾਲ ਧਿਆਨ ਦਿੱਤਾ ਉਸ ਕੰਮ ਬਾਰੇ?
ਜੀ, thank you. ਮੰਤਰੀ ਜੀ।
ਮਾਣਯੋਗ ਸਪੀਕਰ ਸਾਹਿਬ, ਇਸ ਪੁਲ ਦੀਆਂ ਅਪਰੋਚਾਂ ਦੇ ਨਿਰਮਾਣ ਵਿੱਚ ਦੇਰੀ ਦਾ ਮੁੱਖ ਕਾਰਨ ਜਿਹੜਾ ਹੈ ਜੀ, ਉਹ ਰੁੱਖਾਂ ਦੀ ਕਟਾਈ ਨਾ ਹੋਣਾ ਹੈ। ਜ਼ਿਲ੍ਹਾ ਪ੍ਰੀਸ਼ਦ ਦੁਆਰਾ ਰੁੱਖਾਂ ਦੀ ਕਟਾਈ ਉਪਰੰਤ ਜਿਹੜੀ ਪ੍ਰਵਾਨਗੀ ਹੈ ਜੀ, ਉਹ 12 ਮਾਰਚ 2024 ਨੂੰ ਜਾਰੀ ਕੀਤੀ ਗਈ ਹੈ, ਪਰ ਜੰਗਲਾਤ ਵਿਭਾਗ ਵੱਲੋਂ ਰੁੱਖਾਂ ਦੀ ਕਟਾਈ ਦੀ ਪ੍ਰਵਾਨਗੀ ਪ੍ਰਾਪਤ ਨਹੀਂ ਹੋਈ। ਔਰ ਜੰਗਲਾਤ ਵਿਭਾਗ ਨੇ ਜੋ ਸੂਚਨਾ ਦਿੱਤੀ ਹੈ ਜੀ, ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਮਿਤੀ 3 ਫਰਵਰੀ 25 ਦੇ ਆਦੇਸ਼ਾਂ ਅਨੁਸਾਰ ਅਗਲੇ ਹੁਕਮਾਂ ਤੱਕ ਭਾਰਤ ਸਰਕਾਰ ਅਤੇ ਸਾਰੇ ਰਾਜਾਂ ਵੱਲੋਂ ਕੋਈ ਵੀ ਅਜਿਹੇ ਕਦਮ ਨਾ ਚੁੱਕੇ ਜਾਣ ਜਿਸ ਨਾਲ ਕਿ ਵਣ ਹੇਠ ਰਕਬੇ ਵਿੱਚ ਘਟਾਓ ਹੋਵੇ, ਘਟਣ ਦੀ ਬਜਾਏ ਜਿਹੜਾ ਆ ਉਹਦੇ ਬਦਲੇ ਜ਼ਮੀਨ ਨਾ ਦਿੱਤੀ ਜਾਵੇ। ਸੋ ਅਸੀਂ ਬਦਲਵੇਂ ਪ੍ਰਬੰਧ ਜਿਹੜੇ ਆ ਜਗ੍ਹਾ ਪ੍ਰੋਵਾਈਡ ਕਰਨ ਦੇ ਕਰ ਰਹੇ ਆ ਔਰ ਜਲਦੀ ਜਗ੍ਹਾ ਪ੍ਰੋਵਾਈਡ ਕੀਤੀ ਜਾਊਗੀ ਜੀ। ਜੇ ਮਾਨਯੋਗ ਮੈਂਬਰ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹਨਾਂ ਦੀ ਪੰਚਾਇਤ ਦੀ ਕੋਈ ਜ਼ਮੀਨ ਜਿਹੜੀ ਆ ਉਹ ਜੰਗਲਾਤ ਵਿਭਾਗ ਨੂੰ ਟਰਾਂਸਫਰ ਕਰ ਦੇਣ, ਤਾਂ ਇਹ ਕੰਮ ਜਿਸ ਦਿਨ ਵੀ ਜ਼ਮੀਨ ਟਰਾਂਸਫਰ ਹੁੰਦੀ ਆ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਕਰ ਦਿੱਤਾ ਜਾਊਗਾ ਜੀ।
ਸੰਗੋਵਾਲ ਸਾਹਿਬ।
ਸਪੀਕਰ ਸਾਹਿਬ, ਇਸ ਕੰਮ ਨੂੰ ਟਾਈਮ ਬਾਉਂਡ ਕਰਿਆ ਜਾਵੇ, ਕਦੋਂ ਹੋਊਗਾ ਕੰਮ ਇਹ?
ਅੱਜ ਖਾ ਕੇ ਕੀ ਆਏ ਹੋ ਤੁਸੀਂ? ਬੈਠੋ, ਟਾਈਮ ਬਾਉਂਡ ਕਰੋ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ, ਉਹਨਾਂ ਅਨੁਸਾਰ ਅਸੀਂ ਜਦੋਂ ਜ਼ਮੀਨ ਆਲਟਰਨੇਟ ਜ਼ਮੀਨ ਦੇਣੀ ਆ, ਉਸ ਤੋਂ ਬਾਅਦ ਹੀ ਜਿਹੜਾ ਆ ਉਹ ਅਸੀਂ ਇਹਨੂੰ ਕੰਪਲੀਟ ਕਰਵਾ ਸਕਦੇ ਹਾਂ। ਅਸੀਂ ਜ਼ਮੀਨ ਉਪਲਬਧ ਕਰਵਾਉਣ ਵਾਸਤੇ ਸਾਡੀਆਂ ਕੋਸ਼ਿਸ਼ਾਂ ਜਾਰੀ ਨੇ। ਜਿਸ ਦਿਨ ਜ਼ਮੀਨ ਉਪਲਬਧ ਹੋ ਗਈ, ਉਸ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਕੰਮ ਕਰ ਦਿਆਂਗੇ ਜੀ।
ਮੈਂ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਜਿੰਨੀਆਂ ਵੀ ਆਪਣੀਆਂ ਨਹਿਰਾਂ ਜਾਂ ਸੂਏ ਵਗਦੇ ਆ, ਉਹਨਾਂ ਦੀਆਂ ਜਿੰਨੀਆਂ ਪਟੜੀਆਂ ਨੇ, ਉਹਨਾਂ ਨੂੰ ਜੇ ਪੱਕੇ ਬਣਾਉਣ ਦੀ ਜੇ ਕੋਈ ਉਹ ਕਰ ਦੇਣ ਕਿ ਜਿਹਨੇ ਪੱਕੀ ਬਣਵਾਉਣੀ ਆ ਕਿਸੇ ਵੀ ਫੰਡ 'ਚੋਂ ਪੱਕੀ ਬਣਵਾ ਸਕਣ, ਨਾਲੇ ਤਾਂ ਜਿਹੜਾ ਕੋਈ ਕੂੜਾ ਕਰਕਟ ਗਿਰਦਾ ਉਹ ਗਿਰਨ ਤੋਂ ਰੁਕੂਗਾ, ਨਾਲੇ ਲੋਕਾਂ ਨੂੰ ਜਿਹੜੀ ਸਹੂਲਤ ਹੋ ਜੂਗੀ। ਸੋ ਇਸ ਪਾਸੇ ਵੱਲ ਜੇ ਧਿਆਨ ਦਿੱਤਾ ਜਾਵੇ ਤਾਂ ਬੜੀ ਮਿਹਰਬਾਨੀ।
Thank you. ਮੰਤਰੀ ਜੀ, ਮੇਰੇ ਪਿੰਡ ਦੇ ਵਿੱਚ ਦੀ ਕੱਸੀ ਲੰਘਦੀ ਆ ਔਰ ਉਹ ਅੱਗੇ ਜਾ ਕੇ ਪੀਣ ਵਾਲੇ ਪਾਣੀ ਨੂੰ ਸਪਲਾਈ ਕਰਦੀ ਹੈ, ਲੇਕਿਨ ਉਹਦੇ ਵਿੱਚ ਵੀ ਪ੍ਰਦੂਸ਼ਣ ਹੁੰਦਾ ਹੈ। ਸੋ ਸੰਧਵਾਂ ਦਾ ਵੀ ਖਿਆਲ ਰੱਖ ਲਿਆ ਜੋ ਜੀ, ਜਰਾ ਉਹਦਾ ਕਰਾ ਦਿਆ ਜੋ। ਠੀਕ ਜੀ।
ਜੀ ਮੰਤਰੀ ਜੀ।
ਸਰ, ਬਿਲਕੁਲ ਸਹੀ ਗੱਲ ਹੈ ਇਹ ਕਿ ਲੋਕ ਬਿਲਕੁਲ ਘਰ ਦਾ ਕੂੜਾ ਕਰਕਟ ਵੀ ਚੱਕ ਕੇ ਵਿੱਚ ਸੁੱਟ ਦਿੰਦੇ ਆ। ਪਿੱਛੇ ਅਸੀਂ ਬਹੁਤ ਨਹਿਰਾਂ ਵੀ, ਰਜਵਾਹੇ ਵੀ ਜਿਹੜੇ ਕੰਕਰੀਟ ਦੇ ਕੀਤੇ ਨੇ, ਤਾਂ ਲੋਕਾਂ ਦੀ ਇਹ ਸ਼ਿਕਾਇਤ ਸੀ ਕਿ ਹੁਣ ਪਹਿਲਾਂ ਤਾਂ ਕੱਚੇ ਸੀ, ਚੱਲੀ ਜਾਂਦਾ ਸੀ, ਤੇ ਜਦੋਂ ਕੰਕਰੀਟ ਦੇ ਹੋਏ ਨੇ, ਲੋਕ ਪਾਈਪ ਉਹਨਾਂ ਦੇ ਵਿੱਚ ਸੀਵਰੇਜ ਦੇ ਪਾ ਰੱਖੇ ਨੇ। ਸੋ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਅਸੀਂ ਕੇਸ ਵੀ ਰਜਿਸਟਰ ਕਰਾਏ ਨੇ ਤੇ ਹੋਰ ਵੀ ਜਿਹੜਾ ਵੀ ਇਹਦੇ ਲਈ ਉਚਿਤ ਹੋਏਗਾ, ਕਿਉਂਕਿ ਅਸੀਂ ਇਹ ਡਿਪਾਰਟਮੈਂਟ ਪੰਚਾਇਤੀ ਰਾਜ ਨਾਲ ਤੇ ਲੋਕਲ ਬਾਡੀਜ਼ ਨਾਲ ਮਿਲ ਕੇ ਮੀਟਿੰਗਾਂ ਕਰਾਂਗੇ। ਤੇ ਜਿਹੜੀ ਮਾਨਯੋਗ ਮੈਂਬਰ ਸਾਹਿਬ ਨੇ ਗੱਲ ਪੱਕੀ ਕਰਨ ਦੀ ਕਹੀ ਹੈ, ਜੇ ਕੋਈ ਅਜਿਹੀ ਪ੍ਰੋਵੀਜ਼ਨ ਹੋਈ ਕਿ ਜਿਹੜੀਆਂ ਪਟੜੀਆਂ ਨੇ ਉਹਨਾਂ ਨੂੰ ਪੱਕੇ ਕਰਨ ਦਾ ਕੋਈ ਸਿਸਟਮ ਹੋਇਆ ਐਜ਼ ਪਰ ਰੂਲ, ਅਸੀਂ ਉਹ ਵੀ ਕਰਕੇ ਦੇਵਾਂਗੇ।
ਕੇਸ ਰਜਿਸਟਰ ਕਰਨਾ ਤਾਂ ਬਹੁਤ ਮਤਲਬ ਲਾਸਟ ਰਿਜ਼ੋਰਟ ਹੋਣਾ ਚਾਹੀਦਾ, ਪਹਿਲਾਂ ਆਪਾਂ ਉਹਦਾ ਪ੍ਰਬੰਧ ਕਰੀਏ ਚੰਗੀ ਤਰ੍ਹਾਂ। Thank you.
ਇਸ ਦੇ ਲਈ ਸਰ ਇਹ ਹੈ ਵੀ ਜਾਗਰੂਕ ਕਰਾਂਗੇ ਲੋਕਾਂ ਨੂੰ। ਅਸੀਂ ਇਹ ਵੀ ਸਕੀਮ ਬਣਾਈ ਹੈ ਕਿ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਕੈਂਪ ਵੀ ਲਾਵਾਂਗੇ।
ਜੀ, ਯੈਸ
ਤੇ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਆਪਦੇ ਹਲਕੇ ਦੇ ਵਿੱਚ ਸਾਰੇ ਇਹ ਗੱਲਾਂ ਕਰਨ ਕਿ ਪਾਣੀ ਨੂੰ ਦੂਸ਼ਿਤ ਨਾ ਕਰਨ sir।
ਜੀ, thank you, thank you, thank you, thank you sir. ਇਸ ਤਰ੍ਹਾਂ ਫਿਰ ਕੁਐਸਚਨ ਨਹੀਂ ਅੱਗੇ ਲੰਘਣਾ, ਇੱਕੋ ਤੇ ਚੱਲ ਜੂ, ਹਰੇਕ ਕੋਲੇ ਕੁਝ ਨਾ ਕੁਝ ਕਹਿਣ ਨੂੰ ਹੈ, ਹਰੇਕ ਮਾਨਯੋਗ ਮੈਂਬਰ ਕੋਲ ਕੁਝ ਨਾ ਕੁਝ ਕਹਿਣ ਨੂੰ ਹੈ। ਪ੍ਰਿੰਸੀਪਲ ਬੁੱਧਰਾਮ ਜੀ।
ਸਰ, ਪ੍ਰਸ਼ਨ ਨੰਬਰ 1650 ਜੀ।
ਸਰਦਾਰ ਤਰੁਣਪ੍ਰੀਤ ਸਿੰਘ ਸੌਂਦ, ਮਾਨਯੋਗ ਕਿਰਤ ਮੰਤਰੀ।
ਮਾਣਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਲੈ ਲਓ ਜੀ ਸਪਲੀਮੈਂਟਰੀ।
ਸਪਲੀਮੈਂਟਰੀ ਲੈ ਲਈਏ? ਹਾਂਜੀ।
ਕਿਰਤੀਆਂ ਨਾਲ ਸੰਬੰਧਿਤ ਗੱਲ ਹੈ, ਦੇਖੋ ਗਰੀਬ ਸਿੱਖਣ ਨਾਲ ਗੱਲ ਸੰਬੰਧਿਤ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਵੀ ਜੇ ਤੁਹਾਨੂੰ ਜਵਾਬ ਆ ਗਿਆ, ਜੇ ਕੋਈ ਤੁਹਾਡੀ ਸਪਲੀਮੈਂਟਰੀ ਤਾਂ ਪੁੱਛ ਲਓ।
ਹਾਂਜੀ ਹਾਂਜੀ, ਨਹੀਂ ਜਵਾਬ ਦੇਖੋ ਗੱਲ ਇਹ ਹੈ ਜੀ ਮੈਨੂੰ ਵੀ ਇਹਨਾਂ ਕਿਰਤ ਵਿਭਾਗ ਅਧੀਨ ਜਿਹੜੀ ਗੱਲ ਇਹਨਾਂ ਬੋਲੀ ਮੈਂ ਬੋਲ ਦਿੰਦਾ ਜੀ। ਉਹ ਕਿਰਤ ਇੰਸਪੈਕਟਰਾਂ ਦੀਆਂ 95 ਪ੍ਰਵਾਨਿਤ ਅਸਾਮੀਆਂ ਹਨ, 35 ਕੰਮ ਕਰ ਰਹੇ ਹਨ, ਜਿਸ ਕਾਰਨ ਕਿਰਤ ਇੰਸਪੈਕਟਰਾਂ ਵੱਲੋਂ ਹਰੇਕ ਸਰਕਲ 'ਚ ਹਾਜ਼ਰ ਹੋ ਕੇ ਕੰਮ ਕਰਨਾ ਸੰਭਵ ਨਹੀਂ ਹੈ। ਸਰ ਸੰਭਵ ਹੈ, ਇੱਕ ਹਫ਼ਤਾ ਬੁਢਲਾਡੇ ਵਾਸਤੇ ਕਿਰਤ ਇੰਸਪੈਕਟਰ ਆਉਂਦਾ ਹੈ। ਮੈਂ ਮੰਤਰੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਉਹ ਕਿਰਤ ਇੰਸਪੈਕਟਰ ਦੀ ਜਿਹੜਾ ਇੱਕ ਦਿਨ ਦੀ ਹੈਗੀ ਹੈ, ਵੀਰਵਾਰ ਦੀ ਡਿਊਟੀ ਲੱਗੀ ਹੈ, ਤਾਂ ਵੀਰਵਾਰ ਨੂੰ ਉੱਥੇ ਮਸਟ ਹੋਣਾ ਚਾਹੀਦਾ ਹੈ।
ਠੀਕ ਹੈ,
ਦੂਜੀ ਗੱਲ, ਕਿਉਂਕਿ ਕਿਰਤ ਜਿਹੜੀਆਂ ਹੈਗੀਆਂ ਜੀ ਇਹ ਸਾਰੀ ਮਜ਼ਦੂਰ ਨੇ ਵਿਚਾਰੇ, ਇਹਨਾਂ ਦੀਆਂ ਸਰਕਾਰ ਵੱਲੋਂ 25 ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਇੰਨਾ ਪੈਸਾ ਵਜ਼ੀਫਾ ਇਹਨਾਂ ਨੂੰ ਮਿਲਦਾ ਹੈ। ਕੋਈ ਕਿਰਤੀ ਜੇ ਡੈਥ ਹੋ ਜਾਂਦੀ ਹੈ ਸ਼ਮਸ਼ਾਨ ਘਾਟ ਵਾਸਤੇ ਪੈਸਾ ਮਿਲਦਾ ਹੈ, ਲੱਕੜਾਂ ਵਾਸਤੇ ਪੈਸਾ ਮਿਲਦਾ ਹੈ, ਹੋਰ ਬਹੁਤ ਸਾਰੀਆਂ ਸਕੀਮਾਂ ਨੇ। ਤਾਂ ਮੈਨੂੰ ਇਹ ਪਤਾ ਹੈ ਵੀ ਸੌਂ ਸਾਹਿਬ ਨੇ ਦੋ ਤਿੰਨ ਮੀਟਿੰਗਾਂ ਵੱਡੀਆਂ ਕੀਤੀਆਂ ਨੇ, ਬਹੁਤ ਸਿੰਸੀਅਰ ਨੇ, ਖੁਦ ਆਪ ਮਤਲਬ ਟੈਕਨੀਕਲ ਨੇ। ਸੋ ਇਹਨਾਂ ਨੂੰ ਆਪਾਂ ਯਕੀਨੀ ਬਣਾਈਏ। ਉਹਦੇ ਵਿੱਚ ਵੱਡੀ ਗੱਲ ਜਿਹੜੀ ਹੈਗੀ ਹੈ ਸੌਂ ਸਾਹਿਬ, ਮੈਂ ਤੁਹਾਡੇ ਜਰੀਏ ਗੱਲ ਕਰਨਾ ਚਾਹੁੰਦਾ ਸਪੀਕਰ ਸਾਹਿਬ।
ਦੇਖੋ ਮਾਨਯੋਗ ਮੈਂਬਰ ਸਾਹਿਬ, ਤੁਸੀਂ ਬਹੁਤ ਗਿਆਨੀ ਹੋ, ਮੈਨੂੰ ਪਤਾ ਹੈ, ਲੇਕਿਨ ਜੇ ਆਪਾਂ ਇਹਦੇ ਤੇ ਡਿਟੇਲ ਡਿਸਕਸ਼ਨ ਕਰਨ ਲੱਗ ਪਏ ਤੇ ਦੂਜੇ ਕੁਐਸਚਨ ਰਹਿ ਜਾਣੇ ਆ। ਜੇ ਕੋਈ ਤੁਹਾਡਾ ਸਪੈਸੀਫਿਕ ਪੁਆਇੰਟਡ ਕੁਐਸਚਨ ਹੈ, ਕਾਈਂਡਲੀ ਉਹਨਾਂ ਨੂੰ ਪੁੱਛ ਲਓ
ਨਹੀਂ, ਇੱਕ ਮੈਂ ਸਟ੍ਰੈਸ ਦੀ ਗੱਲ ਕਰਦਾ ਜੀ, ਮੈਂ ਅਮਲੇ ਦੀ ਗੱਲ ਕਰਦਾ, ਵਿੱਚ ਲਿਖਿਆ ਪਿਆ ਨਾ ਜਿਹੜੀ ਗੱਲ, ਮੈਂ ਕਹਿੰਦਾ ਵੀ ਜਦੋਂ ਇੱਕ ਦਿਨ ਕਿਰਤ ਇੰਸਪੈਕਟਰ ਆਉਂਦਾ ਹੈ ਉਹਦੀ ਹਾਜ਼ਰੀ ਯਕੀਨੀ ਹੋਵੇ।
ਜੀ। ਬਸ ਉਹ ਠੀਕ ਹੈ। ਕੀ
ਸੈਕੰਡ, ਜੇਕਰ ਅਮਲੇ ਦੀ ਘਾਟ ਹੈ ਮੈਂ ਕਿ ਇਹਨਾਂ ਨੂੰ ਵੈਸੇ ਵੀ ਨਿੱਜੀ ਤੌਰ ਤੇ ਮਿਲ ਕੇ ਬੇਨਤੀ ਕੀਤੀ ਸੀ ਕਿ ਜਿਹੜਾ ਡੀਸੀ ਦਫ਼ਤਰਾਂ ਕੋਲੇ ਕਲਰਕ ਬਹੁਤ ਵਿਹਲੇ ਪਏ ਨੇ, ਤੁਸੀਂ ਡੀਸੀ ਦਫ਼ਤਰਾਂ ਤੋਂ ਲੈ ਕੇ ਐਸਡੀਐਮ ਦਫ਼ਤਰਾਂ ਤੋਂ ਲੈ ਕੇ ਕਲਰਕ 2 ਜਾਂ 3 ਡਿਪਿਊਟ ਕਰ ਸਕਦੇ ਹੋ ਉਸ ਕੰਮ ਵਾਸਤੇ, ਤਾਂ ਜੋ ਕਿਰਤੀਆਂ ਨੂੰ ਜਿਹੜੀ ਸਹੂਲਤਾਂ ਪੂਰੀਆਂ ਮਿਲ ਜਾਣ।
ਜੀ, thank
ਇੱਕ ਲਾਸਟ ਜਿਹੜੀ ਗੱਲ ਹੈ ਜੀ, ਜੋ ਮੈਂ ਸੋਹਣ ਸਾਹਿਬ ਦੇ ਨੋਟਿਸ ਕਰਾਉਣਾ, ਇੱਕ 27 ਨੰਬਰ ਫਾਰਮ ਹੈ ਜੀ, ਉਹਦੇ ਉੱਤੇ ਕੀ ਹੁੰਦਾ ਹੈ, 27 ਨੰਬਰ ਫਾਰਮ ਦੇ ਬਿਲਕੁਲ ਜਾਇਜ਼ ਬਣਿਆ ਹੁੰਦਾ ਹੈ। ਮੇਰੇ ਕੋਲੇ ਬੰਦੇ ਵੀ ਦਫ਼ਤਰ ਚ ਆਉਂਦੇ ਨੇ, ਉਹਦੇ ਲਾ ਕੇ ਆਬਜੈਕਸ਼ਨ ਲਾਉਂਦੇ ਨੇ ਵੀ ਇਹ ਗਲਤ ਹੈ। ਉੱਥੇ ਉਹ ਮਤਲਬ ਇੱਕ ਤਰ੍ਹਾਂ ਦੀ ਭ੍ਰਿਸ਼ਟਾਚਾਰ ਉਹਦੇ ਬੂ ਆਉਂਦੀ ਹੈ।
ਠੀਕ, thank you.
ਹਾਂਜੀ, ਇਹ ਸਰ ਮੈਂ ਮੰਤਰੀ ਨੂੰ ਬਿਆਨ ਦੇਣ।
ਜੀ ਮੰਤਰੀ ਜੀ, ਧਿਆਨ ਦਿਓ ਜੀ, ਦੱਸੋ।
ਸਰ, ਮੈਂ ਤੁਹਾਡੇ ਮਾਧਿਅਮ ਨਾਲ ਅੱਜ ਸਦਨ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਿਹਾ ਜੀ। ਸਰ, ਮੈਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਸਰ, ਅਸੀਂ 52 ਇੰਸਪੈਕਟਰਾਂ ਦੀਆਂ ਭਰਤੀਆਂ ਕਰਨ ਜਾ ਰਹੇ ਹਾਂ ਜੀ ਬਹੁਤ ਜਲਦੀ। ਔਰ ਸਰ, 9/3/2025 ਨੂੰ ਪੇਪਰ ਹੋ ਚੁੱਕਿਆ, ਬੱਚੇ ਟੈਸਟ ਕਲੀਅਰ ਕਰ ਚੁੱਕੇ ਨੇ ਔਰ ਅਸੀਂ ਉਹ ਪ੍ਰਤੀਕਿਰਿਆ ਦੇ ਸਾਰਾ ਕੁਝ ਕੰਪਲੀਟ ਕਰਨ ਨੂੰ ਤਿਆਰ ਹੈ। ਤੋਂ ਜਿਹੜੀ ਇਸ ਡਿਪਾਰਟਮੈਂਟ ਦੇ ਵਿੱਚ ਕਿਰਤ ਇੰਸਪੈਕਟਰਾਂ ਦੀ ਸ਼ਾਰਟਫਾਲ ਹੈ, ਅਸੀਂ ਉਹ ਬਿਲਕੁਲ ਇਹਨੂੰ ਕੰਪਲੀਟ ਕਰ ਦਿਆਂਗੇ ਜੀ।
Thank you.